ਅੱਜ ਮੈਂ ਸਵੇਰੇ ਘਰੋਂ ਆਇਆ ਕੋਈ 10:30 ਵਜੇ, 10:35 40 ਦਾ ਟਾਈਮ ਹੋਣਾ ਜੀ। ਤੇ ਜਦੋਂ ਮੈਂ ਦੁਕਾਨ ਹਜੇ ਖੋਲ੍ਹੀ ਵੀ ਨਹੀਂ, ਦੁਕਾਨ ਬੰਦ ਸੀ। ਮੈਂ ਦੁਕਾਨ ਦੀ ਚਾਬੀ ਕੈਂਚੀ ਗੇਟ ਖੋਲ੍ਹਣ ਲਈ ਲੱਗਾ ਸੀ, ਇੱਕ ਮੁੰਡਾ ਆਇਆ ਉੱਧਰੋਂ, 1.5 ਫੁੱਟ ਦੀ ਦੂਰੀ ਤੇ ਹੋਣਾ, 2 ਫੁੱਟ ਦੀ, ਉਹਨੇ ਫਾਇਰ ਕਰਤਾ ਜੀ ਪੂਰਾ। ਉਹਦੇ ਪ੍ਰਭੂ ਦਾ ਸ਼ੁਕਰ ਹੈ, ਜਦ ਉਹਨੇ ਹੱਥ ਰੱਖਣਾ ਸੀ ਅੱਜ, ਉਹ ਫਾਇਰ ਮਿਸ ਹੋ ਗਿਆ ਤੇ ਉਹ ਫਾਇਰ ਭੁੰਜੇ ਡਿੱਗ ਪਿਆ। ਉਹ ਫਾਇਰ ਸਾਡੇ ਕੋਲ, ਅਸੀਂ ਪੁਲਿਸ ਵਾਲਿਆਂ ਨੂੰ ਬਰਾਮਦ ਕਰਾਤਾ। ਉਸ ਤੋਂ ਬਾਅਦ ਉਹ ਮੇਰੇ ਮਗਰ ਭੱਜਿਆ, ਮੈਂ ਇੱਥੇ ਕਾਰ ਖਲੋਤੀ, ਮੈਂ ਕਾਰ ਦੇ ਮਗਰ ਭੱਜਿਆ। ਉਹਨੇ ਫਿਰ ਤਿੰਨ ਚਾਰ ਫਾਇਰ ਹੋਰ ਚਲਾਏ, ਫਾਇਰ ਚੱਲੇ ਨਹੀਂ, ਸਾਰੇ ਮਿਸ ਹੋ ਗਏ ਫਾਇਰ। ਤੇ ਮੈਂ ਫਿਰ ਭੱਜ ਕੇ ਨਾਲ ਦੀ ਦੁਕਾਨ ਦੇ ਅੰਦਰ ਵੜ ਗਿਆ।
ਲੱਗਦਾ ਕਿ ਮਾਰਨ ਦੀ ਕੋਸ਼ਿਸ਼ ਆਈ ਬਿਲਕੁਲ।
ਹਾਂ ਜੀ, ਦੁਕਾਨ ਬੰਦ ਸੀ, ਇਹਦਾ ਮਤਲਬ ਮਾਰਨ ਦੀ ਕੋਸ਼ਿਸ਼ ਆਈ।
ਕੋਈ ਪਹਿਲਾਂ ਤੁਹਾਨੂੰ ਥ੍ਰੈਟ ਆਇਆ ਜੀ?
ਮੂੰਹ ਬੰਨੇ ਸੀ ਉਹਨਾਂ ਨੇ ਤੇ ਜਾਂ ਖੁੱਲੇ ਹੀ ਆਏ?
ਮੂੰਹ ਓਪਨ ਹੈਗਾ ਸੀ ਜੀ, ਮੂੰਹ ਨਹੀਂ ਬੰਨਿਆ ਸੀ ਮੁੰਡੇ ਨੇ।
ਪਹਿਲਾਂ ਤਾਂ ਕੋਈ
ਜਾਣਦੇ ਤੁਸੀਂ ਉਹਨਾਂ ਨੂੰ?
ਨਹੀਂ, ਮੈਂ ਨਹੀਂ ਜਾਣਦਾ ਜੀ ਉਹਨਾਂ ਨੂੰ।
ਕੀ ਜਦੋਂ ਸਾਹਮਣੇ ਆਉਣ ਤੇ ਪਛਾਣ ਸਕਦੇ ਉਹਨਾਂ ਨੂੰ?
ਹਾਂਜੀ, ਜ਼ਰੂਰ ਪਛਾਣਾਂਗਾ ਜੀ।
ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂ, ਸੀਸੀਟੀਵੀ ਹੈਗੀ ਜੀ।
ਕਿਸ ਚੀਜ਼ ਤੇ ਆਏ ਸੀ ਉਹ?
ਉਹ ਮੁੰਡਾ ਅੱਗੇ, ਦੋ ਮੁੰਡੇ ਅੱਗੇ ਬਾਈਕ ਤੇ ਸੀ ਤੇ ਇੱਕੋ ਮੁੰਡਾ ਹੈ ਜੀ ਅੱਗੇ ਜਿਹੜਾ।
ਕਵਰ ਕੀਤਾ ਸੀ?
ਮੂੰਹ ਨਹੀਂ ਕਵਰ ਕੀਤਾ ਸੀ ਉਹਨੇ।
ਤੇ ਥ੍ਰੈਟ ਥਰੂਟ ਆਈ ਤੁਹਾਨੂੰ ਇਸ ਤੋਂ ਪਹਿਲਾਂ ਕੋਈ?
ਕੋਈ ਨਹੀਂ, ਨਹੀਂ, ਕੋਈ ਨਹੀਂ।
ਇਹਨਾਂ ਦੁਸ਼ਮਣੀ ਕੋਈ?
ਕੋਈ ਦੁਸ਼ਮਣੀ ਨਹੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਹਾਂ, ਅਸੀਂ ਤੇ ਇੱਕ ਕਾਰੋਬਾਰੀ ਬੰਦੇ ਆ, ਅਸੀਂ ਤੇ ਕਾਰੋਬਾਰ ਕਰਨਾ ਹੈ। ਮੈਂ ਹੈਗਾ, ਬਾਕੀ ਦੁਕਾਨਦਾਰ ਹੈਗੇ ਆ, ਅਸੀਂ ਤੇ ਕਾਰੋਬਾਰ Punjab ਨੂੰ ਕਰਾਂਗੇ ਤੇ Punjab ਅੱਗੇ ਵਧੇਗਾ।
ਜੀ, ਵਿਸ਼ਾਲ ਜਿਊਲਰ ਦੀ ਦੁਕਾਨ ਤੇ ਨਾ ਸਵੇਰੇ 10 ਕੁ ਵਜੇ ਦੁਕਾਨ ਖੋਲ੍ਹਣ ਲੱਗਾ ਸੀ ਆਪਣੇ ਜੀ, ਤੇ ਕੋਈ ਅਨਨੋਨ ਬੰਦਾ ਉਹਨੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਉਹਨੇ ਰਾਉਂਡ ਚਲਾਉਣ ਦੀ ਕੋਸ਼ਿਸ਼ ਕੀਤੀ, ਬਟ ਚੱਲਿਆ ਨਹੀਂ ਉੱਥੇ। ਇਨਵੈਸਟੀਗੇਸ਼ਨ ਕਰ
ਉਹ ਕਹਿੰਦੇ ਚਾਰ ਫਾਇਰ ਕੱਢੇ ਉਹਦੇ ਜੀ ਕੋਈ।
ਨਹੀਂ, ਹਲੇ ਇਨਵੈਸਟੀਗੇਸ਼ਨ ਦਾ ਬਾਹਰ ਦੇਖਦੇ ਆ ਜੀ। ਇੱਕ ਰਾਉਂਡ ਮਿਲਿਆ ਸਾਨੂੰ।
ਕੋਈ ਸੀਸੀਟੀਵੀ ਸਾਹਮਣੇ ਆਈ ਸਰ?
ਆ ਸੀਸੀ ਫੁਟੇਜ ਹੈਗੀ ਹੈ ਇਹਨਾਂ ਦੇ ਕੋਲ, ਉਹ ਤੇ ਕੰਮ ਕਰ
ਕਹਿੰਦੇ ਪਹਿਲਾਂ ਵੀ ਹਮਲਾ ਹੋਇਆ ਇਹਨਾਂ ਦੇ ਉੱਪਰ ਕੋਈ ਆਇਆ?
ਚਲੋ, ਇਹਨਾਂ ਕੋਈ ਨਹੀਂ ਦੱਸਿਆ।
ਕਿੰਨੇ ਬੰਦੇ ਟੋਟਲ, ਕੀ ਲੱਗਦਾ ਵੀ ਟੋਟਲ ਕਿੰਨੇ ਜਣੇ ਆਏ?
ਯਾਰ ਕੋਈ ਨਹੀਂ, ਇਹ ਇਨਵੈਸਟੀਗੇਸ਼ਨ ਕਰਦੇ ਆ, ਪੁੱਛਦੇ ਆ ਇਹਨਾਂ ਨੂੰ, ਫਰਦਰ ਆਏਗਾ ਉਹ।
ਬੰਦੇ ਕਾਹਦੇ ਤੇ ਆਏ ਸੀ, ਕਾਹਦੇ ਤੇ ਆਏ?
ਮੋਟਰਸਾਈਕਲ ਤੇ, ਇਹਨਾਂ ਦੇ ਕਹਿਣ ਮੁਤਾਬਕ ਮੋਟਰਸਾਈਕਲ ਤੇ ਆਏ।
ਕਿੰਨੇ ਬੰਦੇ ਗਏ?
ਇਹ ਨਹੀਂ ਇਹਨਾਂ ਦੱਸਿਆ, ਇੱਕ ਬੰਦਾ ਹੀ ਅੱਗੇ ਆ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਸੀ?
ਬਸ ਇਨਵੈਸਟੀਗੇਸ਼ਨ ਕਰਵਾਵਾਂਗੇ ਜੀ, ਮੁਕੱਦਮਾ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਫਰਦਰ ਕਰਾਂਗੇ।